ਤੁਸੀਂ ਮੇਰੇ ਕੋਲ ਆਏ?
ਸਾਹਿਬ ਹੋ ਗਿਆ।
ਤੁਸੀਂ ਮੇਰੇ ਕੋਲ ਆਏ? ਕੱਲਾ SHO ਦੇ ਦਫ਼ਤਰ ਚਾਹ ਪੀਣ ਲਈ ਨਹੀਂ ਹੁੰਦਾ ਸ਼੍ਰੀਮਾਨ ਜੀ।
ਸਰ, ਸਾਡੀ ਕੰਪਲੇਂਟ ਤੇ ਪੱਤਰਕਾਰ ਤੇ ਪਰਚਾ ਦਰਜ ਕਰੋ, ਜਿਨ੍ਹਾਂ ਨੇ ਇਹਨਾਂ ਨੂੰ ਹਿੰਦੂ ਸਿੱਖਾਂ ਵਿੱਚ ਜਿਹੜੀ ਨਫ਼ਰਤ ਦੀ ਦੰਗਾ ਭੜਕਾਉਣ ਦੀ ਕੋਸ਼ਿਸ਼ ਕੀਤੀ, ਪਰਚਾ ਤਾਂ ਅਸੀਂ ਬਿਆਨ ਦੇਵਾਂਗੇ, ਪਰਚਾ ਦਰਜ ਕੀਤਾ ਜਾਵੇ। ਕਿਸੇ ਕੋਲ ਕੋਈ ਅਧਿਕਾਰ ਨਹੀਂ ਹੈ। ਆਜ਼ਾਦ ਦੇਸ਼ ਦੇ ਸਰ ਵਾਸੀ ਹੈ, ਹਿੰਦੂ, ਮੁਸਲਮ, ਸਿੱਖ, ਈਸਾਈ, ਗੁਰੂ ਮਹਾਰਾਜ ਨੇ ਕਿਹਾ ਸਾਰੇ ਭਾਈ ਭਾਈ ਹੈ। ਕੋਈ ਇੱਕ ਬੰਦਾ ਗਲਤ ਹੋ ਸਕਦਾ, ਸਾਰਿਆਂ ਨੂੰ ਗਲਤ ਨਹੀਂ ਠਹਿਰਾਇਆ ਜਾ ਸਕਦਾ। ਕਿਸੇ ਕੋਲ ਕੋਈ ਅਧਿਕਾਰ ਨਹੀਂ ਕਿਸੇ ਨੂੰ ਬਾਹਰ ਕੱਢ ਦੋ। ਕੱਲ੍ਹ ਨੂੰ ਸਾਡੇ 84 ਵੀ ਸਾਡੇ ਧੀਆਂ ਭੈਣਾਂ ਦੇ ਗਲਾਂ ਵਿੱਚ ਟਾਇਰ ਪਾ ਪਾ ਕੇ ਫੂਕੇ ਤੇ ਸਾਡੀ ਘੱਟ ਗਿਣਤੀ ਦੇ, ਅਸੀਂ ਜਿਹੜੇ ਸਿੱਖ ਲੋਕ ਦੀ ਘੱਟ ਗਿਣਤੀ ਹੈ, ਕੱਲ੍ਹ ਨੂੰ ਸਾਡੇ ਨਾਲ ਉਹੀ ਧੱਕਾ ਕਰਾਉਣਾ ਚਾਹੁੰਦੇ ਲੋਕ। ਇਹ ਇੱਥੇ ਬੜ੍ਹਕਾਂ ਮਾਰ ਰਹੇ, ਇਹ ਯੂਪੀ ਬਿਹਾਰ ਚ ਆ ਕੇ ਬੜ੍ਹਕਾਂ ਮਾਰਨੇ।
ਇੱਥੇ।
ਕੱਲ੍ਹ ਨੂੰ ਸਾਡੇ ਨਾਲ ਉਹੀ ਧੱਕਾ ਕਰਵਾਉਣਾ ਹੀ ਨਹੀਂ ਇੱਥੇ ਆ ਕੇ।
ਕਰਦਾ ਤੁਹਾਡੇ ਨਾਲ ਥੋੜ੍ਹੀ ਦੇਰ, ਮੈਂ ਹੁਣੇ ਕਰਦਾ।
ਇਹ ਦੋ ਪੱਤਰਕਾਰਾਂ ਨੇ ਸਾਰਾ ਕੁਝ ਛੱਡ ਚੱਕ ਲਿਆ ਨਹੀਂ।
ਅਸੀਂ ਉੱਥੇ ਗਏ, ਜਿਹਨਾਂ ਕੋਲ ਆਧਾਰ ਕਾਰਡ ਸੀ ਉਹ ਅਸੀਂ ਕਿਸੇ ਨੂੰ ਪੁੱਛਿਆ, ਇੰਚਾਰਜ ਸਾਹਿਬ ਸਾਡੇ ਨਾਲ ਸੀ।
ਉਹਨਾਂ ਦੀ ਹਾਜ਼ਰੀ
ਜਿਹਨਾਂ ਕੋਲ ਨਹੀਂ ਸੀ ਨਾ ਜੀ, ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਇੱਥੇ ਬੈਠੇ ਤੇ ਅੱਧੇ ਨਾਲ ਸ਼ਰਾਬ ਪੀਤੀ ਹੋਈ ਸੀ। ਫਿਰ ਉਹਨਾਂ ਨੂੰ ਕਿਹਾ ਵੀ ਤੁਸੀਂ ਜਾਓ। ਹੋਰ ਤਾਂ ਅਸੀਂ ਕੋਈ ਨਾ ਕਿਸੇ ਮਾੜਾ
ਇਹਨਾਂ ਕੋਲ ਸ਼ਰਾਬ ਦਾ ਪੈਰਾਮੀਟਰ ਸੀਗਾ? ਇਹਨਾਂ ਕੋਲ ਸ਼ਰਾਬ ਚੈੱਕ ਕਰਨ ਦਾ ਪੈਰਾਮੀਟਰ ਸੀਗਾ? ਇਹ ਕੌਣ ਹੋਏ ਕਿਸੇ ਨੂੰ ਸ਼ਰਾਬ ਦੇ ਜ਼ਿੰਮੇਵਾਰ? ਇਹ ਨਹੀਂ ਪੀਂਦੇ ਆ? ਇਹ ਦੋਨੇ ਨਹੀਂ ਪੀਂਦੇ ਆ? ਇਹਨਾਂ ਦਾ ਡੋਪ ਟੈਸਟ ਕਰਾਓ। ਇਹ ਡੋਪ ਟੈਸਟ ਤੋਂ ਬੰਦਾ ਕਰਾਉਣ ਤੋਂ ਭੱਜ ਗਿਆ ਸੀਗਾ। ਆਹ ਬੰਦਾ, ਆਹ ਭਗਵੰਤ ਮਾਨ ਡੋਪ ਟੈਸਟ ਕਰਾਉਣ ਤੋਂ ਭੱਜ ਗਿਆ। ਆਹ ਭਗਵੰਤ ਜਿਹੜਾ ਹੈਗਾ ਨਾ, ਲੋਕ ਪੱਤਰਕਾਰ ਹੈ ਜਿਨ੍ਹਾਂ ਦਾ ਕਿਰਦਾਰ ਆਪ ਹੀ ਜਿਹੜਾ ਗਲਤ ਕੰਮਾਂ ਦੇ ਵਿੱਚ ਘਿਰਿਆ ਹੋਇਆ ਹੈ, ਉਹ ਸ਼ਹਿਰ ਦੇ ਵਿੱਚ ਆ ਕੇ ਕੁਝ ਪ੍ਰਵਾਸੀਆਂ ਨੂੰ ਬਾਹਰ ਕੱਢ ਕੇ ਸਟੇਸ਼ਨ ਤੇ ਪਹੁੰਚ ਕੇ ਜਾ ਕੇ ਵੀਡੀਓ ਪਾ ਰਹੇ ਹੈ ਕਿ ਬਾਹਰ ਨਿਕਲ ਜਾਓ, ਸਾਡਾ ਜਿਹੜਾ ਹੈਗਾ ਸ਼ਹਿਰ ਛੱਡ ਦਿਓ। ਜਿਵੇਂ ਮੈਨੂੰ ਪਤਾ ਲੱਗਾ, ਮੈਂ ਵੀਡੀਓ ਦੇਖੀ, ਮੈਂ ਉਦੋਂ ਤੁਰੰਤ ਸਟੇਸ਼ਨ ਤੇ ਪਹੁੰਚ ਗਿਆ। ਮੈਂ ਇਸ ਥਾਂ ਤੇ ਆ ਕੇ ਮੈਂ ਉਹਨਾਂ ਨੂੰ ਇਹ ਗੱਲ ਕਹੀ ਕਿ ਸਾਡੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਹਿੰਦੂਆਂ ਲਈ ਸ਼ਹਾਦਤ ਦਿੱਤੀ ਸੀ। ਆਇਡੈਂਟੀ ਪ੍ਰੂਫ ਦਿਓ। ਦੇਖੋ, ਕਿਸੇ ਇੱਕ ਬੰਦੇ ਨੇ ਹੋ ਸਕਦਾ ਹੈ ਪੰਜਾਬ ਦੇ ਵਿੱਚ ਗਲਤੀ ਕੀਤੀ ਹੈ, ਹੋ ਸਕਦਾ ਕਿ ਕੀਤੀ ਵੀ ਹੈ। ਉਹ ਗਲਤੀ ਸਿੱਖ ਵੀ ਕਰ ਸਕਦਾ, ਹਿੰਦੂ ਵੀ ਕਰ ਸਕਦਾ, ਮੁਸਲਮਾਨ ਵੀ ਕਰ ਸਕਦਾ, ਈਸਾਈ ਵੀ ਕਰ ਸਕਦਾ। ਗਲਤੀ ਕਿਸੇ ਤੋਂ ਵੀ ਹੋ ਸਕਦੀ ਹੈ। ਗਲਤੀ ਵੀ ਬਹੁਤ ਘਿਨਾਉਣੀ ਕੀਤੀ ਹੈ ਜਿਹੜੀ ਕਿ ਇੱਕ ਬੱਚੇ ਦੇ ਨਾਲ ਕੀਤੀ ਹੈ। ਅਸੀਂ ਸਾਰੇ ਹੀ ਉਸ ਗੱਲ ਦੀ ਨਿੰਦਾ ਕਰਦੇ ਹਾਂ। ਪਰ ਤੁਸੀਂ ਇੱਕ ਜਿਹੜੇ ਗਰੀਬ ਲੋਕਾਂ ਨੂੰ ਕੱਢ ਕੱਢ ਕੇ ਜੇ ਸਟੇਸ਼ਨ ਤੇ ਛੱਡ ਰਹੇ ਹੋ, ਇੱਕ ਦੋ ਬੰਦੇ ਉਹ ਸ਼ਰਾਬ ਪੀ ਕੇ, ਉਹ ਨਸ਼ਾ ਕਰਕੇ, ਜਿਹੜੇ ਡੋਪ ਟੈਸਟ ਕਰਾਉਣ ਤੋਂ ਭੱਜ ਗਏ ਦੇ ਬੰਦੇ, ਉਹ ਬੰਦੇ ਅੱਜ ਉਹ ਜੋ ਇੱਕ ਦੋ ਪੱਤਰਕਾਰ ਬੰਦੇ ਮੋਹਰੇ ਲਾ ਕੇ ਬਾਹਰ ਕੱਢ ਰਹੇ ਆ, ਦਬਕੇ ਮਾਰ ਰਹੇ ਆ ਲੋਕਾਂ ਨੂੰ। ਮੈਂ ਬਤੌਰ ਪ੍ਰੈਜ਼ੀਡੈਂਟ ਮਿਊਨਿਸਪਲ ਕਮੇਟੀ ਅਨੰਦਪੁਰ ਸਾਹਿਬ ਉਹਨਾਂ ਲੋਕਾਂ ਨੂੰ ਅੱਗੇ ਵਿਸ਼ਵਾਸ ਦਵਾਇਆ ਕਿ ਦੇਖੋ ਜੀ, ਅਸੀਂ ਸਾਰੇ ਹਿੰਦੁਸਤਾਨੀ ਆ, ਆਜ਼ਾਦ ਮੁਲਕ ਦੇ ਵਾਸੀ ਹੈ। ਸਾਨੂੰ ਸ਼ਹੀਦ ਭਗਤ ਸਿੰਘ, ਗਾਂਧੀ ਜੀ ਨੇ ਆਜ਼ਾਦੀ ਦਵਾਈ ਹੈ। ਸਾਰਾ ਹਿੰਦੁਸਤਾਨ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰਿਆਂ ਲਈ ਫ੍ਰੀ ਹੈ। ਤੁਸੀਂ ਕਿਤੇ ਵੀ ਜਾ ਸਕਦੇ ਆ, ਕਿਤੇ ਵੀ ਖਾ ਪੀ ਸਕਦੇ ਆ, ਕੋਈ ਵੀ ਧਰਮ ਅਪਣਾ ਸਕਦੇ ਆ, ਘੁੰਮ ਸਕਦੇ ਆ। ਤੁਹਾਡੇ ਕੋਲ ਸਾਰੇ ਅਧਿਕਾਰ ਹੈ। ਤੁਹਾਡੇ।